ਇਹ ਗੱਲ ਤੇ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਇੱਕ ਬਿਆਨ ਬੜਾ ਸਮਾਂ ਪਹਿਲਾਂ ਲੱਗਾ ਸੀਗਾ ਵੀ ਵੇਖੋ, ਜਿਹੜੇ ਸਾਨੂੰ ਇਹ ਗੱਲ ਕਹਿੰਦੇ ਆ ਨਾ, ਇਹ ਮੈਂ ਫੇਰ ਕਹਿੰਦਾ, ਜੇ ਬੇਅਦਬੀਆਂ ਦੇ ਮੁੱਦੇ ਤੇ ਬੋਲੀਏ ਵੀ ਗੁਰੂ ਗ੍ਰੰਥ ਸਾਹਿਬ ਦੇ 328 ਸਰੂਪ ਹੋਏ ਤੇ ਬਾਦਲ ਭੁੜਕ ਉੱਠਦੇ, ਉਹਨਾਂ ਦਾ ਸਾਰਾ ਕੇਡਰ ਭੁੜਕ ਉੱਠਦਾ ਵੀ ਜਿਹੜਾ ਡੱਲੇਵਾਲ ਉਹ ਗਲਤ ਚੱਲਦਾ। ਤੇ ਸੁਖਪਾਲ ਖਹਿਰੇ ਨੇ ਕਿਹਾ ਸੀ ਵੀ ਉੱਥੋਂ ਮੈਂ ਜਿੱਤ ਤੇ ਸਕਦਾ ਹਾਂ, ਪਰ ਇੱਕ ਵੱਡੀ ਜਥੇਬੰਦੀ ਨੇ ਜਿਹੜਾ ਖੁੱਲ੍ਹ ਕੇ ਮਦਦ ਕੀਤੀ ਆ ਆਮ ਆਦਮੀ ਪਾਰਟੀ ਦੀ। ਤੇ ਕਰਦੇ ਆਮ ਆਦਮੀ ਪਾਰਟੀ ਦੀ ਗੱਲ ਆ ਉਗਰਾਹਾਂ ਜਥੇਬੰਦੀ ਵਾਲੇ, ਇਹ ਬਿਲਕੁਲ ਕਲੀਅਰ ਵਾ ਸਾਫ਼ ਸ਼ਬਦਾਂ 'ਚ। ਇਹਨੂੰ ਆਪਾਂ, ਉਹ ਫੇਰ ਸਾਨੂੰ ਕਹਿਣਗੇ ਵੀ ਸਬੂਤ, ਸਬੂਤ ਮੇਰੇ ਖਿਆਲ ਨਾਲ ਜੇ ਆਪਾਂ ਖਹਿਰਾ ਸਾਹਿਬ ਨੂੰ ਕਵਾਂਗੇ, ਜਥੇਬੰਦੀਆਂ ਨਾਲ ਭਿੜਨਾ ਨਹੀਂ ਚਾਹੁੰਦੇ, ਪੇਸ਼ ਕਰ ਸਕਦੇ ਆ।
ਪਰ ਇੱਥੇ ਤਾਂ ਲੋਕ ਕਹਿੰਦੇ ਆ ਵੀ ਕਰਮਜੀਤ ਸਿੰਘ ਨੰਗਲੀ ਨੇ 60 ਡੰਗਰ ਲੈਣ ਦੇ, 50 ਲੈਣ ਦੇ, ਹੋਰ ਪਸ਼ੂ ਲੈਣ ਦੇ ਆ, ਕਹਿੰਦੇ ਜਥੇਬੰਦੀ ਸਿਰ ਤੋਂ ਸਾਰਾ ਇਕੱਠਾ ਕੀਤਾ ਆ। ਨੰਗਲੀ ਸਾਹਿਬ, ਕਿਵੇਂ ਵੇਖਦੇ ਹੋ, ਦੋ ਵੱਡੇ ਕਿਸਾਨ ਆਗੂ ਜਦੋਂ ਆਹਮੋ ਸਾਹਮਣੇ ਹੋ ਜਾਣ, ਇੱਕ ਦੂਜੇ ਤੇ ਸ਼ਬਦੀ ਵਾਰ ਕਹਿ ਦੇਣ, ਕਹਿ ਦੇਣ ਕਿ ਅਸੀਂ ਪਰਦੇ ਜ਼ਾਹਰ ਕਰ ਦਿਆਂਗੇ, ਅਸੀਂ ਪੋਲ ਖੋਲ੍ਹ ਦਿਆਂਗੇ ਜੇਕਰ ਦੂਜਾ ਕਿਸਾਨ ਆਗੂ ਮੇਰੇ ਤੋਂ ਮਾਫੀ ਨਾ ਮੰਗੂ।
ਪਹਿਲਾਂ ਤੇ ਉਹਨਾਂ ਨੇ ਪ੍ਰਵਾਸੀਆਂ ਦੀ ਤੁਲਨਾ ਪੰਜਾਂ ਪਿਆਰਿਆਂ ਨਾਲ ਕੀਤੀ, ਉਹਦੇ ਉੱਤੇ ਬੜਾ ਰੌਲਾ ਵਿਵਾਦ ਹਜੇ ਚੱਲ ਰਿਹਾ, ਪਰ ਨਾਲ ਦੀ ਨਾਲ ਲਾਸਟ ਤੇ ਜਾ ਕੇ ਇਹ ਗੱਲ ਕਹਿ ਗਏ ਵੀ ਇਸ ਤੋਂ ਪਹਿਲਾਂ ਜਿਹੜਾ ਸ਼ੰਭੂ ਤੇ ਖਨੌਰੀ ਵਾਲਾ ਮੋਰਚਾ ਵਾ, ਉਹ ਵੀ ਬੀਜੇਪੀ ਨੇ ਲਵਾਇਆ ਸੀ। ਕਿ ਪੰਜਾਬ ਦੀ ਇੱਕ ਕਿਸਾਨ ਯੂਨੀਅਨ ਆ, ਵੱਡਾ ਧੜਾ ਵਾ ਉਗਰਾਹਾਂ, ਜਿਹੜਾ ਐਮਐਸਪੀ ਦਾ ਗਰੰਟੀ ਕਾਨੂੰਨ ਚਾਹੁੰਦਾ ਹੀ ਨਹੀਂ ਆ, ਤੇ ਫਿਰ ਉਹਨੂੰ ਹੁਣ ਕਿਹੜੀ ਲਾਈਨ 'ਚ ਖੜ੍ਹੇ ਕਰੋਗੇ? ਵਾ ਸਾਨੂੰ ਫਾਹੇ ਤੇ ਲਾਉਣਾ ਚਾਹੀਦਾ, ਪਰ ਜਿੱਦਣ ਸਾਨੂੰ ਅਸੀਂ ਦਰਖਤ ਲਾਉਣੇ ਆ, ਅਸੀਂ ਜਿੰਨੀ ਆਕਸੀਜਨ ਦਿੰਦੇ ਆ, ਕਦੇ ਸਾਨੂੰ ਸਨਮਾਨ ਵੀ ਤਾਂ ਦੇਣਾ ਚਾਹੀਦਾ ਨਾ।
ਦਰਖਤ ਉਦੋਂ ਵੀ ਤੁਹਾਨੂੰ ਲਾਉਣੇ ਚਾਹੀਦੇ, ਉਦੋਂ ਵੀ ਸਨਮਾਨ ਦੇਣਾ ਚਾਹੀਦਾ ਜਦੋਂ ਪੈਲੀਆਂ ਦੇ ਲੰਬੇ ਲੰਬੇ ਜਿਹੜੇ ਸਾਰੇ ਦੇ ਸਾਰੇ ਰੁੱਖ ਸਾੜ ਦਿੰਦੇ, ਤੁਹਾਡੇ ਕਿਸਾਨ ਭਰਾ ਹੀ ਸਾੜ ਦਿੰਦੇ ਆ ਜੀ। ਜਿਸ ਤਰ੍ਹਾਂ ਉਗਰਾਹਾਂ ਸਾਹਿਬ ਦੀ ਗੱਲ ਕਰੀਏ, ਉੱਥੇ ਪ੍ਰਵਾਸੀਆਂ ਦੀ ਗੱਲ ਕਰਨੀ, ਜਿਹੜੇ ਭਈਏ ਨੇ ਬਾਹਰ ਤੋਂ ਆਏ ਉਹਨਾਂ ਦੀ ਗੱਲ ਕਰਨੀ, ਫਿਰ ਲਗਾਤਾਰ ਉਹਨਾਂ ਦਾ ਇੱਕ ਹੋਰ ਵੀ ਚੀਜ਼ ਸਾਹਮਣੇ ਆਈ ਆ, ਉਹ ਲਗਾਤਾਰ ਹੜ੍ਹ ਪੀੜਤ ਜਿਹੜੇ ਐਸਸੀ ਪਰਿਵਾਰ ਨੇ, ਗਰੀਬ ਪਰਿਵਾਰ ਨੇ, ਉਹਨਾਂ ਦੀ ਵੀ ਮਦਦ ਕਰ ਰਹੇ ਨੇ। ਲੱਗਦਾ ਨਹੀਂ ਕਿਤੇ ਕਿਤੇ ਉਹ ਖਾਸ ਜ਼ਿਮੀਂਦਾਰਾਂ ਨੂੰ ਉਹ ਚੁੱਭ ਰਿਹਾ ਵੀ ਉਗਰਾਹਾਂ ਸਾਹਿਬ ਇਹ ਕੰਮ ਕਿਉਂ ਕਰ ਰਹੇ ਨੇ?
ਅੱਜ ਮੇਰੇ ਜਿਹੜੇ ਕਾਮੇ ਕੰਮ ਕਰਨ ਵਾਲੇ, ਉਹ ਮੈਨੂੰ ਹਾਸੇ ਨਾਲ ਕੀ ਕਹਿ ਰਹੇ, ਕਹਿੰਦੇ ਪ੍ਰਧਾਨ ਤੇਰੀ ਵੀਡੀਓ ਪਾ ਦੇਣ ਲੱਗੇ ਅਸੀਂ ਵੀ ਪ੍ਰਧਾਨ ਦੇ ਆਪਣੇ ਕਮਰੇ ਤੇ ਟੁੱਟੇ ਸ਼ੈੱਡ ਜਿਹੜਾ ਵਾ ਉਹ ਟੁੱਟਾ ਵਾ ਤੇ ਲੋਕਾਂ ਦੇ ਕਮਰੇ ਬਣਾਉਣ ਤੇ ਤੁਰਿਆ ਰਹਿੰਦਾ। ਤੇ ਉਹਨਾਂ ਨੂੰ ਮੈਂ ਕਿਹਾ ਕੋਈ ਗੱਲ ਨਹੀਂ, ਸਾਡੇ ਹਿੱਸੇ ਇਹੋ ਹੀ ਆਇਆ। ਸਰਦਾਰ ਜਗਜੀਤ ਸਿੰਘ ਡੱਲੇਵਾਲ ਫਿਰੋਜ਼ਪੁਰ ਵੀ, ਫਾਜ਼ਿਲਕਾ ਵੀ, ਅੰਮ੍ਰਿਤਸਰ ਵੀ ਤੇ ਡੇਰੇ ਬਾਬੇ ਨਾਨਕ ਵੀ, ਗੁਰਦਾਸਪੁਰ ਵੀ, ਚੌਵਾਂ ਜ਼ਿਲ੍ਹਿਆਂ 'ਚ ਆਪ ਦੇਖ ਰੇਖ ਕਰਦੇ ਆ। ਲਗਾਤਾਰ ਜਿਹੜਾ ਵਾ ਇੱਥੇ ਆ ਜਾ ਰਹੇ ਆ ਤੇ ਲਗਾਤਾਰ ਜਿਹੜਾ ਲੋਕਾਂ ਦੀ ਮਦਦ ਕਰ ਰਹੇ ਆ।
ਲੋਕਾਂ ਦੇ ਹੱਕਾਂ ਦੀ ਗੱਲ ਕਰਨ ਵਾਲੇ, ਮਜ਼ਦੂਰਾਂ ਦੀ ਗੱਲ ਕਰਨ ਵਾਲੇ, ਕਿਸਾਨਾਂ ਦੀ ਗੱਲ ਕਰਨ ਵਾਲੇ ਦੋ ਵੱਡੇ ਕਿਸਾਨ ਆਗੂ ਆਹਮੋ ਸਾਹਮਣੇ ਹੋ ਚੁੱਕੇ ਨੇ। ਜਗਜੀਤ ਸਿੰਘ ਡੱਲੇਵਾਲ ਅਤੇ ਉਗਰਾਹਾਂ ਜਥੇਬੰਦੀ ਦੇ ਆਗੂ ਜੋਗਿੰਦਰ ਸਿੰਘ ਉਗਰਾਹਾਂ ਲਗਾਤਾਰ ਇੱਕ ਦੂਜੇ ਤੇ ਸਿੱਧੇ ਨਿਸ਼ਾਨੇ ਵਾ ਰਹੇ ਨੇ। ਤੇ ਦੂਜੇ ਪਾਸੇ ਗੱਲ ਕਰੀਏ, ਸਰਕਾਰ ਦੇ ਵੱਲੋਂ ਕਿਸਾਨਾਂ ਦੇ ਉੱਤੇ ਰੈੱਡ ਐਂਟਰੀਆਂ ਦੇ ਪਰਚੇ ਕੱਟੇ ਜਾ ਰਹੇ ਨੇ, ਪਰਾਲੀ ਨੂੰ ਸਾੜਨ ਦੇ ਪਰਚੇ ਕੱਟੇ ਜਾ ਰਹੇ ਨੇ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜ਼ਿਲ੍ਹਾ ਪ੍ਰਧਾਨ ਕਰਮਜੀਤ ਸਿੰਘ ਨੰਗਲੀ ਸਾਡੇ ਨਾਲ ਨੇ। ਨੰਗਲੀ ਸਾਹਿਬ, ਕਿਵੇਂ ਵੇਖਦੇ ਹੋ, ਦੋ ਵੱਡੇ ਕਿਸਾਨ ਆਗੂ ਜਦੋਂ ਆਹਮੋ ਸਾਹਮਣੇ ਹੋ ਜਾਣ, ਇੱਕ ਦੂਜੇ ਤੇ ਸ਼ਬਦੀ ਵਾਰ ਕਹਿ ਦੇਣ, ਕਹਿ ਦੇਣ ਕਿ ਅਸੀਂ ਪਰਦੇ ਜ਼ਾਹਰ ਕਰ ਦਿਆਂਗੇ, ਅਸੀਂ ਪੋਲ ਖੋਲ੍ਹ ਦਿਆਂਗੇ ਜੇਕਰ ਦੂਜਾ ਕਿਸਾਨ ਆਗੂ ਮੇਰੇ ਤੋਂ ਮਾਫੀ ਨਾ ਮੰਗੂ, ਕਿਵੇਂ ਵੇਖਦੇ ਹੋ ਤੁਸੀਂ?
ਵੇਖੋ, ਜਿਹੜੀ ਇਹ ਗੱਲ ਵਾ ਨਾ ਜੀ, ਇਹ ਗੱਲ ਸ਼ੁਰੂ ਹੋਈ ਆ ਕਿ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਭੇਜਣ ਵਾਸਤੇ ਕੁਝ ਲੋਕਾਂ ਨੇ ਆਵਾਜ਼ ਉਠਾਈ। ਲੋਕਾਂ ਨੇ ਆਵਾਜ਼ ਉਠਾਈ ਵੀ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਣਾ ਚਾਹੀਦਾ, ਕਿਉਂਕਿ ਪ੍ਰਵਾਸੀ ਜਿਹੜੇ ਆ ਉਹ ਆਪਣੀ ਬਗੈਰ ਜਿਹੜੀ ਆ ਪ੍ਰੂਫਾਂ ਤੋਂ, ਬਗੈਰ ਕਿਸੇ ਜਾਣ ਪਛਾਣ ਤੋਂ ਜਿਹੜੇ ਉਹ ਪੰਜਾਬ ਦੇ ਵਿੱਚ ਆ ਤੇ ਉਹ ਮਗਰੋਂ ਜਿਹੜੇ ਆ ਉਧਰੋਂ ਗੁਨਾਹ ਕਰਕੇ ਇੱਥੇ ਆਉਂਦੇ ਆ। ਤੇ ਪੰਜਾਬ ਦੇ ਵਿੱਚ ਵੀ ਜਿੱਡਾ ਘਿਨਾਉਣਾ ਗੁਨਾਹ ਜਿਹੜਾ ਵਾ ਉਹ ਪ੍ਰਵਾਸੀਆਂ ਨੇ ਕੀਤਾ ਵਾ, ਉਹਦੇ ਵਾਸਤੇ ਸਹਿਜੇ ਸੁਭਾਅ ਹੀ ਆ ਵੀ ਆਵਾਜ਼ ਉਠਾ ਦੇਣੀ। ਤੇ ਕੱਲ੍ਹ ਉਗਰਾਹਾਂ ਸਾਹਿਬ ਕਿਤੇ ਕਿਸੇ ਜਗ੍ਹਾ ਤੇ ਬੋਲਦੇ ਹੋਏ ਦਿਖਾਈ ਦਿੱਤੇ ਵੀ ਜਿੱਥੇ ਉਹਨਾਂ ਨੇ ਇਹ ਕਿਹਾ ਵੀ ਇਹ ਤੇ ਕੇਂਦਰ ਦੀ ਸਰਕਾਰ ਦੀ ਚਾਲ ਵਾ। ਉਦੋਂ ਪਹਿਲਾਂ ਅਸੀਂ ਇਹ ਗੱਲ ਤੇ ਪਹਿਲਾਂ ਕਹਿ ਚੁੱਕੇ ਆ ਵੀ ਇਹ ਸੈਂਟਰ ਦੀਆਂ ਏਜੰਸੀਆਂ ਦੀ ਚਾਲ ਵਾ, ਸਾਰਾ ਕੁਝ ਉਹਨਾਂ ਨੇ ਕੀਤਾ। ਅਸੀਂ ਵੀ ਇਹ ਗੱਲ ਦੇ ਉੱਤੇ ਬੋਲਦੇ ਆ, ਪਰ ਉਹਨਾਂ ਨੇ ਬੋਲਦਿਆਂ ਬੋਲਦਿਆਂ ਜਿਹੜੀ ਅਗਲੀ ਗੱਲ ਕਹੀ, ਪਹਿਲਾਂ ਤੇ ਉਹਨਾਂ ਨੇ ਪ੍ਰਵਾਸੀਆਂ ਦੀ ਤੁਲਨਾ ਪੰਜਾਂ ਪਿਆਰਿਆਂ ਨਾਲ ਕੀਤੀ, ਉਹਦੇ ਉੱਤੇ ਬੜਾ ਰੌਲਾ ਵਿਵਾਦ ਹਜੇ ਚੱਲ ਰਿਹਾ। ਪਰ ਨਾਲ ਦੀ ਨਾਲ ਲਾਸਟ ਤੇ ਜਾ ਕੇ ਇਹ ਗੱਲ ਕਹਿ ਗਏ ਵੀ ਇਸ ਤੋਂ ਪਹਿਲਾਂ ਜਿਹੜਾ ਸ਼ੰਭੂ ਤੇ ਖਨੌਰੀ ਵਾਲਾ ਮੋਰਚਾ ਵਾ, ਉਹ ਵੀ ਬੀਜੇਪੀ ਨੇ ਲਵਾਇਆ ਸੀ, ਜਿਹਦੇ ਆਸਤੇ ਇਹ ਸਾਰਾ ਜਿਹੜਾ ਵਿਵਾਦ ਉੱਠ ਖਲੋਤਾ। ਵਿਵਾਦ ਉੱਠ ਖਲੋਤਾ। ਸਾਡੇ ਤੋਂ ਪਹਿਲਾਂ ਇਹ ਜਿੰਨੀਆਂ ਵੀ ਸਾਡੇ ਨਾਲ ਜਥੇਬੰਦੀਆਂ ਸੀ, ਚਾਹੇ ਉਹ ਕ੍ਰਾਂਤੀਕਾਰੀ ਕਿਸਾਨ ਯੂਨੀਅਨ, ਚਾਹੇ ਹੋਰ, ਉਹਨਾਂ ਸਾਰਿਆਂ ਨੇ ਇਹ ਬਿਆਨ ਦਿੱਤੇ ਆ। ਅੱਜ ਪ੍ਰਧਾਨ ਜੀ ਨੂੰ ਤੇ ਤੀਜੇ ਚੌਥੇ ਦਿਨ ਜਦੋਂ ਵੀਡੀਓ ਪਹੁੰਚੀ ਹੋਊਗੀ ਤੇ ਉਹ ਫਿਰ ਬੋਲਿਆ ਇਹਦੇ ਉੱਤੇ, ਔਰ ਉਹਨਾਂ ਬੜੇ ਸਪਸ਼ਟ ਸ਼ਬਦਾਂ 'ਚ ਇਹ ਗੱਲ ਕਹੀ। ਅਸੀਂ ਉਹ ਵੀਡੀਓ ਤੇ ਕਹਿੰਦੇ ਆ, ਮੰਨ ਲਿਆ ਸਾਰਾ ਕੁਝ, ਸਾਰਾ ਕੁਝ ਤੁਹਾਡੀ ਗੱਲ ਨਾਲ ਸਹਿਮਤ ਹੋ ਜਾਂਦੇ ਆ, ਪਰ ਪ੍ਰੋਫੈਸਰ ਦਵਿੰਦਰਪਾਲ ਸ਼ਰਮਾ ਉਹਨੇ ਸਪਸ਼ਟ ਸ਼ਬਦਾਂ 'ਚ ਇਹ ਕਿਹਾ ਕਿ ਪੰਜਾਬ ਦੀ ਇੱਕ ਕਿਸਾਨ ਯੂਨੀਅਨ ਆ, ਵੱਡਾ ਧੜਾ ਵਾ ਉਗਰਾਹਾਂ, ਜਿਹੜਾ ਐਮਐਸਪੀ ਦਾ ਗਰੰਟੀ ਕਾਨੂੰਨ ਚਾਹੁੰਦਾ ਹੀ ਨਹੀਂ ਆ। ਤੇ ਫਿਰ ਉਹਨੂੰ ਹੁਣ ਕਿਹੜੀ ਲਾਈਨ 'ਚ ਖੜ੍ਹੇ ਕਰੋਗੇ? ਖੇਤੀਬਾੜੀ ਮਾਹਰ ਵਾ ਭਾਈ ਉਹ, ਉਹਨੂੰ ਕਿਹੜੀ ਲਾਈਨ 'ਚ ਖੜ੍ਹੇ ਕਰੋਗੇ? ਕਲੀਅਰ ਤੇ ਜੱਜ ਕੋਲ ਕਰਾਵਾਂਗੇ ਨਾ। ਤੇ ਉਹਨੇ ਇਹ ਤੋਂ ਪਹਿਲਾਂ ਕਿਹਾ, ਸਾਡਾ ਰੌਲਾ ਤੇ ਸ਼ੁਰੂ ਨਹੀਂ ਹੋਇਆ ਸੀ, ਉਦੋਂ ਪਹਿਲਾਂ ਕਹਿ ਤਾ। ਸੋ ਇਹ ਜਿਹੜੀ ਐਮਐਸਪੀ ਦਾ ਗਰੰਟੀ ਕਾਨੂੰਨ ਆ, ਸਵਾਮੀਨਾਥਨ ਦੀ ਰਿਪੋਰਟ ਆ, ਇਹਦੇ ਉੱਤੇ ਕਿਸੇ ਇੱਕ ਜਥੇਬੰਦੀ ਦਾ ਜਿਹੜਾ ਵਾ ਉਹ ਨਹੀਂ ਵਿਸ਼ਵਾਸ ਬੱਝਦਾ, ਉਹ ਨਹੀਂ ਲਾਗੂ ਕਰਾਉਣਾ ਚਾਹੁੰਦੀ। ਨਹੀਂ ਕਰਵਾਉਣਾ ਚਾਹੁੰਦੀ ਤੇ ਸਪਸ਼ਟ ਸ਼ਬਦਾਂ 'ਚ ਪਛਾੜ ਦਿਓ, ਨਾ ਕਿਸਾਨਾਂ ਨੂੰ ਗੁੰਮਰਾਹ ਕਰੇ ਵੀ ਅਸੀਂ ਕਦੋਂ ਐਮਐਸਪੀ ਤੋਂ ਭੱਜਦੇ ਆ, ਅਸੀਂ ਕਦੋਂ ਸਵਾਮੀਨਾਥਨ ਦੀ ਰਿਪੋਰਟ ਤੋਂ ਭੱਜਦੇ ਆ। ਪਰ ਕਲੀਅਰ ਗੱਲ ਇਹ ਆ ਵੀ ਨਾ ਉਹ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਉਣਾ ਚਾਹੁੰਦੇ ਆ ਤੇ ਨਾ ਉਹ ਐਮਐਸਪੀ ਦਾ ਗਰੰਟੀ ਕਾਨੂੰਨ ਲਾਗੂ ਕਰਾਉਣਾ ਚਾਹੁੰਦੇ ਆ। ਇਸ ਕਰਕੇ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਕਹੀ ਇਹ ਗੱਲ ਕਿ ਜਿਹੜੀਆਂ ਗੱਲਾਂ ਮੈਂ ਸਿੱਧੀਆਂ ਬੋਲਤੀਆਂ, ਇਹਨਾਂ ਗੱਲਾਂ ਨੂੰ ਆਧਾਰ ਬਣਾ ਕੇ ਤੁਹਾਨੂੰ ਸਾਰਾ ਕੁਝ ਕਲੀਅਰ ਕਰ ਦਿਆਂਗੇ। ਉਹਨਾਂ ਨੇ ਕਹਿਣ ਤੋਂ ਮੁਰਾਦ ਇਹ ਸੀ ਵੀ ਫਿਰ ਅਸੀਂ ਤੁਹਾਡਾ ਸਭ ਕੁਝ ਸਾਡੇ ਕੋਲ ਹੈਗਾ, ਅਸੀਂ ਕਲੀਅਰ ਕਰ ਦਿਆਂਗੇ ਵੀ ਤੁਸੀਂ ਕਿਸ ਤਰ੍ਹਾਂ ਲੋਕਾਂ ਨੂੰ ਗੁੰਮਰਾਹ ਕਰਦੇ। ਪਰ ਅਸਲ ਦੇ ਵਿੱਚ ਜਿਹੜੀ ਗੱਲ ਵਾ, ਇਸੇ ਗੱਲ ਨੂੰ ਲੈ ਕੇ ਉਹਨਾਂ ਨੇ ਕਹੀ ਜੀ।
ਜਿਸ ਤਰ੍ਹਾਂ ਉਗਰਾਹਾਂ ਸਾਹਿਬ ਨੇ ਬਿਆਨ ਦਿੱਤਾ ਆ ਕਿ ਉਹ ਜਿਹੜਾ ਧਰਨਾ ਸੀ ਉਹ ਸਰਕਾਰ ਦੇ ਕਹਿਣ ਤੇ ਲੱਗਾ ਸੀ, ਸਰਕਾਰ ਦੇ ਕਹਿਣ ਤੇ ਚੁੱਕਿਆ ਗਿਆ, ਪਰ ਜੋ ਉੱਥੇ ਹੋਇਆ ਉਸ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਦੋਵਾਂ ਫੋਰਮਾਂ ਦੇ ਵੱਲੋਂ ਲਗਾਤਾਰ ਸੰਘਰਸ਼ ਅਜੇ ਵੀ ਜਾਰੀ ਆ, ਪੁਲਿਸ ਪ੍ਰਸ਼ਾਸਨ ਦੇ ਨਾਲ ਅਜੇ ਵੀ ਅੜਿੱਕੇ ਲਏ ਜਾਂਦੇ ਆ। ਉਹ ਉਗਰਾਹਾਂ ਸਾਹਿਬ ਨੂੰ ਨਹੀਂ ਦਿਸਦਾ ਲੱਗਦਾ।
ਬਸ ਹੁਣ ਫਿਰ ਤੁਹਾਡੀ ਗੱਲ ਦਾ, ਸਵਾਲ ਦਾ ਜਵਾਬ ਮਿਲ ਗਿਆ ਵੀ ਇੱਕ ਪਾਸੇ ਤੇ ਅੱਜ ਸਾਡੀਆਂ ਭੈਣਾਂ ਨੂੰ ਉੱਥੇ ਉਹਨਾਂ ਦੀਆਂ ਛਾਤੀਆਂ ਨੂੰ ਉੱਤੇ ਮੁੱਕੀਆਂ ਮਾਰੀਆਂ ਗਈਆਂ ਵਾ, ਸਾਡੇ ਵੀਰਾਂ ਦੀਆਂ ਪੱਗਾਂ ਲਾਹਤੀਆਂ ਉੱਥੇ। ਅੱਜ ਅਸੀਂ ਟਰਾਲੀ ਚੋਰਾਂ ਨੂੰ ਜਿਹੜਾ ਵਾ ਉਹ ਨੰਗਿਆਂ ਕਰਕੇ ਲੋਕਾਂ ਦੇ ਕਟਹਿਰੇ 'ਚ ਲਿਆ ਰਹੇ ਆ ਤੇ ਸਾਨੂੰ ਇਹ ਕਿਹਾ ਜਾ ਰਿਹਾ ਵੀ ਇਹ ਸਰਕਾਰ ਦੇ ਕਹਿਣ ਤੇ ਲੱਗਾ। ਇਹ ਗੱਲ ਦਾ ਜਵਾਬ ਤੇ ਇਹ ਲੋਕ ਦੇ ਦੇਣਗੇ, ਸਮਾਂ ਦੇ ਦੂਗਾ। ਸਭ ਤੋਂ ਜਿਹੜਾ ਸਮਾਂ ਬਲਵਾਨ ਹੁੰਦਾ ਤੇ ਸਮਾਂ ਆਪਣੀ ਚਾਲੇ ਚੱਲਦਾ, ਸਮਾਂ ਹੀ ਆਪਣਾ ਫੈਸਲਾ ਕਰਦਾ। ਜਿਹੜੇ ਸਾਡੇ ਵੀਰ ਕਿਸੇ ਦੇ ਪਿੱਠ ਲੱਗੂ ਬਣ ਕੇ, ਆਪਾਂ ਦੁਨੀਆ 'ਚ ਆਏ ਆ, ਦੁਨੀਆ 'ਚ ਗਲਤੀ ਸਭ ਕੋ ਹੋ ਸਕਦੀ ਹੈ। ਬਾਣੀ ਦੀ ਇੱਕ ਪੰਕਤੀ ਆ, ਭੁੱਲਣ ਅੰਦਰ ਸਭ ਕੋ ਆ, ਭੁੱਲ ਗੁਰੂ ਕਰਤਾਰ।
ਜਿਹੜਾ ਭੁੱਲ ਵਾ ਉਹ ਤੇ ਪਰਮੇਸ਼ਰ ਵਾ ਜਾਂ ਕੁਦਰਤ ਦਾ ਭੁੱਲ ਵਾ, ਜਿਹੜੀ ਭੁੱਲਣਾ ਵਾ ਉਹ ਕਿਸੇ ਵੀ ਬੰਦੇ ਕੋਲ ਹੋ ਸਕਦੀ ਆ। ਪਰ ਇੱਕ ਗੱਲ ਨੂੰ ਆਧਾਰ ਬਣਾ ਕੇ ਟਾਰਗੇਟ ਕਰਕੇ ਵਾਰ-ਵਾਰ ਕਰੀ ਜਾਣਾ, ਕੀ ਇਹ ਜ਼ਰੂਰੀ ਗੱਲ ਵਾ ਵੀ ਤੁਸੀਂ ਜਿਹੜਾ ਵਾ ਵੀ ਲੋਕਾਂ ਨੂੰ ਕਿੰਨਾ ਕੁ ਚਿਰ ਗੁੰਮਰਾਹ ਕਰੋਗੇ? ਤੁਸੀਂ ਗੁੰਮਰਾਹ ਕਰਦੇ ਆਏ ਜੇ, ਪਰ ਲੋਕ ਜਿਹੜੇ ਆ ਉਹ ਸਾਫ਼ ਕਰਦੇ ਆਉਂਦੇ। ਅੱਜ ਵੀ ਸਰਕਾਰ ਦੇ ਨਾਲ ਉਹੋ ਹੀ ਜਥੇਬੰਦੀਆਂ ਭਿੜ ਰਹੀਆਂ ਵਾ ਜਿਹੜੀਆਂ ਖਨੌਰੀ ਮੋਰਚੇ ਤੇ ਸੀ। ਅੱਜ ਵੀ ਜੇ ਆਪਾਂ ਹੜ੍ਹਾਂ ਦੀ ਗੱਲ ਕਰੀਏ, ਸਭ ਤੋਂ ਵੱਧ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਸਪਸ਼ਟ ਕਿਹਾ, ਅੱਜ ਵੀ ਉਹਨਾਂ ਵੱਲੋਂ ਇਹ ਗੱਲ ਸੀਗੀ ਭਾਈ ਇਹਦੇ ਉੱਤੇ ਜੇ ਸਾਡੇ ਕੋਲ ਫੰਡਾਂ ਦੀ ਕਮੀ ਆ, ਸਾਡੇ ਕੋਲ ਪੈਸਿਆਂ ਦੀ ਕਮੀ ਆ, ਨਹੀਂ ਤਾਂ ਸਾਨੂੰ ਅਦਾਲਤਾਂ 'ਚ ਰੁਖ ਕਰਕੇ ਤੇ ਆ ਜਿਹੜਾ ਭਾਖੜਾ ਮੈਨੇਜਮੈਂਟ ਬਿਆਸ ਬੋਰਡ ਵਾ, ਹਾਂ, ਉਹਦੇ ਉੱਤੇ ਸਾਨੂੰ ਜਿਹੜਾ ਵਾ ਇਹ ਕਾਰਵਾਈ ਕਰਾਉਣੀ ਚਾਹੀਦੀ ਆ ਤੇ ਹੋ ਸਕਦਾ ਵੀ ਆਪਾਂ ਇਹਦੇ ਵਿੱਚੋਂ ਕੁਝ ਹਾਸਲ ਕਰ ਲਈਏ। ਪਰ ਉਹ ਕਹਿਣ ਤੋਂ ਮੁਰਾਦ ਇਹ ਗੱਲ ਵਾ ਕਿ ਉਹ ਸਾਡੇ ਕੋਲ, ਕਿਸਾਨਾਂ ਦੇ ਕੋਲ ਕੀ ਆ? ਕਿਸਾਨ ਤੇ ਵਿਚਾਰੇ ਕਰਜ਼ੇ ਦੇ ਝੰਬੇ ਆ ਸਾਰੇ, ਕਿਸੇ ਤਰੀਕੇ ਨਾਲ ਲੜਨ ਦੀਆਂ ਸ਼ਕਤੀਆਂ ਥੋੜ੍ਹੀਆਂ।
ਜਿਸ ਤਰ੍ਹਾਂ ਉਗਰਾਹਾਂ ਸਾਹਿਬ ਦੀ ਗੱਲ ਕਰੀਏ, ਉੱਥੇ ਪ੍ਰਵਾਸੀਆਂ ਦੀ ਗੱਲ ਕਰਨੀ, ਜਿਹੜੇ ਭਈਏ ਨੇ ਬਾਹਰ ਤੋਂ ਆਏ ਉਹਨਾਂ ਦੀ ਗੱਲ ਕਰਨੀ, ਫਿਰ ਲਗਾਤਾਰ ਉਹਨਾਂ ਦਾ ਇੱਕ ਹੋਰ ਵੀ ਚੀਜ਼ ਸਾਹਮਣੇ ਆਈ ਆ, ਉਹ ਲਗਾਤਾਰ ਹੜ੍ਹ ਪੀੜਤ ਜਿਹੜੇ ਐਸਸੀ ਪਰਿਵਾਰ ਨੇ, ਗਰੀਬ ਪਰਿਵਾਰ ਨੇ, ਉਹਨਾਂ ਦੀ ਵੀ ਮਦਦ ਕਰ ਰਹੇ ਨੇ। ਲੱਗਦਾ ਨਹੀਂ ਕਿਤੇ ਕਿਤੇ ਉਹ ਖਾਸ ਜ਼ਿਮੀਂਦਾਰਾਂ ਨੂੰ ਉਹ ਚੁੱਭ ਰਿਹਾ ਵੀ ਉਗਰਾਹਾਂ ਸਾਹਿਬ ਇਹ ਕੰਮ ਕਿਉਂ ਕਰ ਰਹੇ ਨੇ?
ਨਹੀਂ, ਤੁਸੀਂ ਇਹ ਤੋਂ ਪਹਿਲਾਂ ਵੇਖਿਆ ਹੋਊਗਾ ਕਿ ਅਸੀਂ ਵੀ ਪਿੰਡਾਂ ਦੇ ਵਿੱਚ, ਜੇ ਆਪਾਂ ਗੱਲ ਕਰ ਲਈਏ ਖੁਵਾਲੀ ਪਿੰਡ ਦੀ, ਤੇ ਖੁਵਾਲੀ ਪਿੰਡ ਦੇ ਵਿੱਚ ਮਜ਼ਦੂਰ ਪਰਿਵਾਰਾਂ ਦੇ ਘਰਾਂ ਤੋਂ ਤਾਰਾਂ ਲੰਘਦੀਆਂ, 40,000 ਰੁਪਈਆ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਨੇ ਭਰਿਆ। ਜੇ ਆਪਾਂ ਗੱਲ ਕਰ ਲਈਏ ਕੋਟਲਾ ਸਰਾਜ ਪਿੰਡ ਦੀ, ਇੱਕ ਉੱਥੇ ਮਜ਼ਦੂਰ ਪਰਿਵਾਰ ਦਾ ਘਰ ਡਿੱਗਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਖੁਦ ਜਾ ਕੇ ਉੱਥੇ ਆਏ ਤੇ 50,000 ਰੁਪਏ ਦੀ ਮਦਦ ਕੀਤੀ, ਉਹਨੂੰ ਵਿਸ਼ਵਾਸ ਦਿਵਾਇਆ ਵੀ ਤੇਰਾ ਘਰ ਸਾਰਾ ਅਸੀਂ ਬਣਾ ਕੇ ਦੇਵਾਂਗੇ। ਇਹਦੋਂ ਗਾਂਹ ਲੰਘ ਕੇ ਅੱਜ ਵੀ ਛੇਆਂ ਮਜ਼ਦੂਰਾਂ ਦਾ ਹੁਣ ਵੀ ਮਜੀਠੇ ਥਾਣੇ ਦੇ ਵਿੱਚ ਗੱਲ ਚੱਲ ਰਹੀ ਵੀ ਉਹਨਾਂ ਜਗ੍ਹਾ ਲੈ ਲਈ, ਉਹਨਾਂ ਨੂੰ ਕੋਈ ਇੱਕ ਕਿਸਾਨ ਵੱਲ ਨਹੀਂ ਦਿੰਦਾ। ਜਿਹੜੀ ਸਾਨੂੰ ਸੱਚਾਈ ਗੱਲ ਲੱਗਦੀ ਆ, ਸਾਡੇ ਵਿੱਚ ਇਹ ਗੱਲ ਨਹੀਂ ਕਿਤੇ ਵੀ ਹੈਗੀ ਕਿ ਅਸੀਂ ਮਜ਼ਦੂਰਾਂ ਦੀ ਮਦਦ ਨਹੀਂ ਕਰਦੇ, ਪਰ ਅਸੀਂ ਇਹ ਕਹਿੰਦੇ ਆ ਵੀ ਕਿਸਾਨੀ ਵੀ ਡੁੱਬੀ ਆ, ਕਿਸਾਨੀ ਦੀ ਮਦਦ ਵੀ ਚਾਹੀਦੀ ਆ ਤੇ ਮਜ਼ਦੂਰਾਂ ਦੀ ਮਦਦ ਵੀ ਚਾਹੀਦੀ ਆ। ਪਰ ਆਪਾਂ ਜਿਹੜਾ ਵਾ ਇਹਨੂੰ ਕਿਸੇ ਵੱਖਰੇ ਤਰੀਕੇ ਨਾਲ ਆਪਸ ਵਿੱਚ ਪਾੜਾ ਪਾਉਣ ਵਾਸਤੇ ਨਾ ਇਹ ਕੰਮ ਕਰੀਏ, ਇਹ ਜਿਹੜਾ ਕੰਮ ਕਰਨ ਵਾਲਾ ਉਹਨੂੰ ਸਹੀ ਤਰੀਕੇ ਨਾਲ ਲੋਕਾਂ 'ਚ ਕਰੀਏ।
ਜਿਸ ਤਰ੍ਹਾਂ ਦੋ ਵੱਡੇ ਕਿਸਾਨ ਆਗੂ ਆਹਮੋ ਸਾਹਮਣੇ ਹੋ ਗਏ ਨੇ, ਇੱਕ ਦੂਜੇ ਤੇ ਦੂਸ਼ਣਬਾਜ਼ੀ ਲਾ ਰਹੇ ਨੇ, ਮੈਂ ਤੇਰੇ ਪੋਤੜੇ ਫੋਲੂੰਗਾ, ਤੂੰ ਮੇਰੇ ਪੋਤੜੇ ਫੋਲੇਂਗਾ। ਇਸ ਤਰੀਕੇ ਨਾਲ ਲੱਗਦਾ ਹੈ ਕਿ ਕੋਈ ਤੁਹਾਡੇ ਸੰਘਰਸ਼ ਜਿੱਤੇ ਜਾਣਗੇ? ਮੈਨੂੰ ਲੱਗਦਾ ਕਿ ਸਰਕਾਰ ਤੁਹਾਡੇ ਤੇ ਵੱਧ ਦਬਾਅ ਬਣਾ ਸਕਦੀ ਹੈ।
ਪਰ ਆਪਾਂ ਮਤਲਬ ਕਹਿਣ ਦਾ ਜਾਣਬੁੱਝ ਕੇ ਉਸ ਸਮੇਂ ਤੇ, ਜਦੋਂ ਕਿ ਅੱਜ ਅਸੀਂ ਪੂਰੇ ਹੜ੍ਹਾਂ ਦੀ ਜਿਹੜੇ ਜਿੰਨੀ ਮਦਦ ਜਾ ਰਹੀ ਹੈ ਹੜ੍ਹਾਂ ਵਾਸਤੇ, ਉਹਦੇ ਉੱਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿਹੜੀ ਆ ਪੂਰੇ ਜ਼ੋਰ ਦੇ ਨਾਲ ਪਹਿਲੇ ਦਿਨ ਤੋਂ 27 ਤਰੀਕ ਤੋਂ ਲੱਗੀ ਹੋਈ ਆ ਲਗਾਤਾਰ। ਸਰਦਾਰ ਜਗਜੀਤ ਸਿੰਘ ਡੱਲੇਵਾਲ ਫਿਰੋਜ਼ਪੁਰ ਵੀ, ਫਾਜ਼ਿਲਕਾ ਵੀ, ਅੰਮ੍ਰਿਤਸਰ ਵੀ ਤੇ ਡੇਰੇ ਬਾਬੇ ਨਾਨਕ ਵੀ, ਗੁਰਦਾਸਪੁਰ ਵੀ, ਚੌਵਾਂ ਜ਼ਿਲ੍ਹਿਆਂ 'ਚ ਆਪ ਦੇਖ ਰੇਖ ਕਰਦੇ ਆ ਲਗਾਤਾਰ ਜਿਹੜਾ ਵਾ ਉਹ ਇੱਥੇ ਆ ਜਾ ਰਹੇ ਆ ਤੇ ਲਗਾਤਾਰ ਜਿਹੜਾ ਲੋਕਾਂ ਦੀ ਮਦਦ ਕਰ ਰਹੇ ਆ। ਐਨ ਮੌਕੇ ਤੇ ਆ ਕੇ ਤੇ ਇਹੋ ਜਿਹਾ ਬਿਆਨ ਦੇ ਕੇ ਜਾਣਬੁੱਝ ਕੇ ਜਿਹੜੀ ਹੁਤਰੀ ਛੇੜੀ ਆ, ਕਿਹਨੇ ਛੇੜੀ ਆ? ਜਿਹਨੇ ਛੇੜੀ ਆ ਉਹ ਧਿਆਨ ਭਟਕਾਉਣਾ ਚਾਹੁੰਦਾ ਲੋਕਾਂ ਦਾ ਕਿ ਜਿਹੜਾ ਆਪਣਾ ਕੰਮ ਕਰਕੇ ਲੱਗਾ, ਜਿਹੜਾ ਜਵਾਬ ਦੇਵੇ, ਜਿਹਨੇ ਸਵਾਲ ਕੀਤਾ ਧਿਆਨ ਤੇ ਉਹ ਭਟਕਾਊਗਾ। ਇਹ ਧਿਆਨ ਉਹਨਾਂ ਭਟਕਾਇਆ, ਕਿਉਂ ਭਟਕਾਇਆ, ਮੈਂ ਇਹਦੇ ਵਿੱਚ ਕਹਿਣਾ ਨਹੀਂ ਚਾਹੁੰਦਾ।
ਪਰ ਦੱਸ ਦਿਓ, ਤੁਸੀਂ ਸਾਹਮਣੇ ਹੋ, ਜੇ ਉਹਨਾਂ ਤੁਹਾਡੇ ਇਲਜ਼ਾਮ ਲਾਏ ਤੇ ਤੁਸੀਂ ਵੀ ਦੱਸ ਦਿਓ ਕੀ ਕਹਿਣਾ ਚਾਹੁੰਦੇ ਹੋ।
ਇਹ ਗੱਲ ਤੇ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਇੱਕ ਬਿਆਨ ਬੜਾ ਸਮਾਂ ਪਹਿਲਾਂ ਲੱਗਾ ਸੀਗਾ ਵੀ ਵੇਖੋ ਜਿਹੜੇ ਸਾਨੂੰ ਇਹ ਗੱਲ ਕਹਿੰਦੇ ਆ ਨਾ, ਇਹ ਮੈਂ ਫੇਰ ਕਹਿੰਦਾ ਜੇ ਬੇਅਦਬੀਆਂ ਦੇ ਮੁੱਦੇ ਤੇ ਬੋਲੀਏ ਵੀ ਗੁਰੂ ਗ੍ਰੰਥ ਸਾਹਿਬ ਦੇ 328 ਸਰੂਪ ਹੋਏ ਤੇ ਬਾਦਲ ਭੁੜਕ ਉੱਠਦੇ, ਉਹਨਾਂ ਦਾ ਸਾਰਾ ਕੇਡਰ ਭੁੜਕ ਉੱਠਦਾ ਵੀ ਜਿਹੜਾ ਡੱਲੇਵਾਲ ਉਹ ਗਲਤ ਚੱਲਦਾ।
ਤੇ ਜੇ ਆਪਾਂ ਬੋਲੀਏ ਆਹ ਮੁੱਦਿਆਂ ਦੇ ਉੱਤੇ, ਤੇ ਫਿਰ ਮੈਂ ਇਹ ਕਹਿਣਾ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਵਾ, ਇਹ ਸੁਖਪਾਲ ਖਹਿਰੇ ਨੇ ਕਿਹਾ ਸੀ ਵੀ ਉੱਥੋਂ ਮੈਂ ਜਿੱਤ ਤੇ ਸਕਦਾ ਹਾਂ, ਪਰ ਇੱਕ ਵੱਡੀ ਜਥੇਬੰਦੀ ਨੇ ਜਿਹੜਾ ਖੁੱਲ੍ਹ ਕੇ ਮਦਦ ਕੀਤੀ ਆ ਆਮ ਆਦਮੀ ਪਾਰਟੀ ਦੀ। ਤੇ ਕਰਦੇ ਆਮ ਆਦਮੀ ਪਾਰਟੀ ਦੀ ਗੱਲ?
ਕੌਣ?
ਉਗਰਾਹਾਂ ਜਥੇਬੰਦੀ ਵਾਲੇ। ਇਹ ਬਿਲਕੁਲ ਕਲੀਅਰ ਵਾ, ਸਾਫ਼ ਸ਼ਬਦਾਂ 'ਚ ਇਹਨੂੰ ਆਪਾਂ, ਉਹ ਫੇਰ ਸਾਨੂੰ ਕਹਿਣਗੇ ਵੀ ਸਬੂਤ, ਸਬੂਤ ਮੇਰੇ ਖਿਆਲ ਨਾਲ ਜੇ ਆਪਾਂ ਖਹਿਰਾ ਸਾਹਿਬ ਨੂੰ ਕਵਾਂਗੇ, ਜਥੇਬੰਦੀਆਂ ਨਾਲ ਭਿੜਨਾ ਨਹੀਂ ਚਾਹੁੰਦੇ, ਪੇਸ਼ ਕਰ ਸਕਦੇ ਆ।
ਦੂਜੇ ਪਾਸੇ ਗੱਲ ਕਰੀਏ, ਤੁਹਾਡੇ ਤੇ ਵੀ ਇਲਜ਼ਾਮ ਲੱਗ ਰਹੇ, ਕਰਮਜੀਤ ਸਿੰਘ ਨੰਗਲੀ ਤੇ ਵੀ ਵੱਡੇ ਇਲਜ਼ਾਮ ਲੱਗ ਰਹੇ। ਅੱਜ ਮੈਂ ਕਿਤੇ ਸਪੀਚ ਸੁਣੀ ਸੀ, ਕਹਿੰਦੇ ਸੀ ਜਿਹੜੀਆਂ ਜਥੇਬੰਦੀਆਂ ਨਾ, ਇਹ ਡੇਰਿਆਂ ਤੋਂ ਨਹੀਂ ਚੱਲਦੀਆਂ, ਇਹ ਬਾਬਿਆਂ ਤੋਂ ਨਹੀਂ ਚੱਲਦੀਆਂ, ਸਾਡੀ ਨਿਰੋਲ ਜਥੇਬੰਦੀ ਆ ਜੀ।
ਬਿਲਕੁਲ, ਇਹ ਗੱਲ ਪੱਕੀ ਆ। ਮੈਨੂੰ ਤੁਸੀਂ ਕਦੀ ਵੀ ਗੱਲ ਕਰਦਿਆਂ ਵੇਖਿਆ ਹੋ, ਮੇਰੇ ਪਿਤਾ ਜੀ ਬਾਬਾ ਸੁੱਚਾ ਸਿੰਘ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਆ, ਪਰ ਮੈਂ ਕਦੀ ਵੀ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਦਾ ਜ਼ਿਕਰ ਤੱਕ ਨਹੀਂ ਕੀਤਾ ਕਦੀ ਵੀ ਜਥੇਬੰਦੀ ਵਿੱਚ। ਕਦੀ ਵੀ ਆਪਣੇ ਜਿਹੜੇ ਜਥੇਬੰਦੀ ਦੇ ਵੀਰ ਉਹ ਦੱਸਣ ਵੀ ਇੱਕ ਵੀ ਸਮਾਗਮ ਦੇ ਵਿੱਚ ਆਪਾਂ ਕਿਤੇ ਕਿਲ੍ਹੇ 'ਚ ਗਏ ਹੋਈਏ ਜਾਂ ਕਾਰ ਸੇਵਾ ਜਾਂ ਕਾਰ ਸੇਵਾ ਵਾਲੇ ਕਿ ਸਾਡੇ ਕਿਸੇ ਸਮਾਗਮ 'ਚ ਆਇਆ, ਬਿਲਕੁਲ ਵੱਖਰਾ ਨਿਰੋਲ ਕਰਕੇ ਚੱਲਦੇ। ਦੂਜੀ ਗੱਲ ਇਹ ਉੱਥੇ ਜਿਹੜੀ ਚੱਲ ਰਹੀ ਸੀ ਵੀ ਉਹਨਾਂ ਦੇ ਜਿਹੜਾ ਪਸ਼ੂਆਂ ਦਾ ਕੰਮ, ਉਹਦੇ ਬਾਰੇ ਵੀ ਗੱਲ ਚੱਲ ਰਹੀ ਸੀ। ਸੋ ਮੈਂ ਇਹ ਗੱਲ ਕਹਿੰਦਾ ਵਾਂ, ਮੈਂ ਦਾਅਵੇ ਨਾਲ ਕਹਿੰਦਾ, ਜਿੱਦਣ ਆਪਾਂ ਜਥੇਬੰਦੀਆਂ ਦਾ ਲੜ ਨਹੀਂ ਸੀ ਫੜਿਆ, ਉਦਣ 175 ਦੇ ਕਰੀਬ ਮੇਰੇ ਕੋਲ ਪਸ਼ੂ ਹੈਗੇ ਸੀਗੇ, 175 ਦੇ ਕਰੀਬ, ਤੇ ਮੇਰੀ ਜੇਬ ਦੇ ਵਿੱਚ ਮੇਰੀ ਆਮਦਨ ਜਿਹੜੀ 60-70 ਲੱਖ ਰੁਪਈਆ ਮੇਰੇ ਕੋਲ ਸੀਗਾ। ਅੱਜ ਮੇਰੇ ਉੱਤੇ ਜਿਹੜੇ ਪਸ਼ੂ ਆ, ਉਹ ਸਿਰਫ ਤੇ ਸਿਰਫ 40-45 ਰਹਿ ਗਏ ਆ, ਤੇ ਜਿਹੜਾ ਮੇਰੇ ਸਿਰ ਤੇ ਕਰਜ਼ਾ ਵਾ, ਉਹ ਜਿੰਨੇ ਮੇਰੇ ਕੋਲ ਪੈਸੇ ਉਹਦੇ ਨਾਲੋਂ ਡਬਲ ਹੋਇਆ ਫਿਰਦਾ।
ਪਰ ਇੱਥੇ ਤਾਂ ਲੋਕ ਕਹਿੰਦੇ ਆ ਵੀ ਕਰਮਜੀਤ ਸਿੰਘ ਨੰਗਲੀ ਨੇ 60 ਡੰਗਰ ਲੈਣ ਦੇ, 50 ਲੈਣ ਦੇ, ਹੋਰ ਪਸ਼ੂ ਲੈਣ ਦੇ ਆ, ਕਹਿੰਦੇ ਜਥੇਬੰਦੀ ਸਿਰ ਤੋਂ ਸਾਰਾ ਇਕੱਠਾ ਕੀਤਾ ਆ।
ਤੁਸੀਂ ਕਿਸੇ ਦਿਨ ਮੇਰੇ ਕੋਲ ਉੱਥੇ ਆਇਓ, ਤੁਸੀਂ ਉੱਥੇ ਆ ਕੇ ਮੌਕਾ ਵੇਖਿਓ। ਅੱਜ ਮੇਰੇ ਜਿਹੜੇ ਕਾਮੇ ਕੰਮ ਕਰਨ ਵਾਲੇ, ਉਹ ਮੈਨੂੰ ਹਾਸੇ ਨਾਲ ਕੀ ਕਹਿ ਰਹੇ, ਕਹਿੰਦੇ ਪ੍ਰਧਾਨ ਤੇਰੀ ਵੀਡੀਓ ਪਾ ਦੇਣ ਲੱਗੇ ਅਸੀਂ ਵੀ ਪ੍ਰਧਾਨ ਦੇ ਆਪਣੇ ਕਮਰੇ ਤੇ ਟੁੱਟੇ ਸ਼ੈੱਡ ਜਿਹੜਾ ਵਾ ਉਹ ਟੁੱਟਾ ਵਾ ਤੇ ਲੋਕਾਂ ਦੇ ਕਮਰੇ ਬਣਾਉਣ ਤੇ ਤੁਰਿਆ ਰਹਿੰਦਾ। ਤੇ ਉਹਨਾਂ ਨੂੰ ਮੈਂ ਕਿਹਾ ਕੋਈ ਗੱਲ ਨਹੀਂ, ਸਾਡੇ ਹਿੱਸੇ ਇਹੋ ਹੀ ਆਇਆ। ਗੱਲ ਇਹ ਆ ਵੀ ਸੱਚਾਈ ਸਮਾਂ ਪਾ ਕੇ ਸਾਹਮਣੇ ਆਉਂਦੀ ਹੁੰਦੀ ਆ। ਮੈਂ ਫਿਰ ਇਹ ਗੱਲਾਂ 'ਚ ਉਲਝ ਜਾਵਾਂਗਾ ਆਪਾਂ ਸਾਰੀਆਂ 'ਚ।
ਪ੍ਰਧਾਨ ਜੀ, ਆਪਾਂ ਤੁਹਾਡੀ ਇਹ ਜਿਹੜੀ ਇੰਟਰਵਿਊ ਦੁਬਾਰਾ ਇੱਕ ਵਾਰੀ ਫਿਰ ਕਰਾਂਗੇ, ਕਿਉਂਕਿ ਉਸ ਜਗ੍ਹਾ ਤੇ ਪਹੁੰਚ ਕੇ ਕਰਾਂਗੇ ਵੀ ਕਿਸ ਤਰ੍ਹਾਂ ਦੇ ਹਾਲਾਤ ਆ। ਦੂਜੀ ਮੈਂ ਸਵਾਲ ਕਰਾਂਗਾ, ਇਸ ਵੇਲੇ ਸਰਕਾਰ ਪੂਰੀ ਕਿਸਾਨਾਂ ਦੇ ਉੱਤੇ ਤੰਜ ਕੱਸਦੀ ਨਜ਼ਰ ਆ ਰਹੀ ਆ। ਪਰਾਲੀਆਂ ਜਿਹੜੀਆਂ ਜਦੋਂ ਕਿਸਾਨ ਸਾੜਦੇ, ਉਹਨਾਂ ਤੇ ਪਰਚੇ ਕੱਟੇ ਜਾ ਰਹੇ ਆ, ਭਾਵੇਂ ਉਹ ਸੈਟੇਲਾਈਟ ਰਾਹੀਂ, ਭਾਵੇਂ ਉਹ ਡਰੋਨ ਰਾਹੀਂ ਵੇਖ ਕੇ ਪਰਚੇ ਕੱਟੇ ਜਾ ਰਹੇ ਆ ਜੀ।
ਪਹਿਲੀ ਗੱਲ ਤੇ ਧੰਨਵਾਦ, ਆਪਾਂ ਮੁੱਦੇ ਤੋਂ ਭਟਕ ਜਾਣਾ ਸੀ, ਤੁਸੀਂ ਦੂਜੀ ਵੀਡੀਓ ਦਾ ਕਹਿ ਕੇ ਸਾਡਾ ਧਿਆਨ ਫਿਰ ਥਿਰ ਕੀਤਾ। ਵੇਖੋ, ਜਿਹੜੀ ਜ਼ਰੂਰੀ ਗੱਲ ਹੈ ਇਸ ਵਕਤ ਵਾ ਗਰਾਊਂਡ ਲੈਵਲ ਤੇ ਲੜਨ ਦੀ, ਜਿਹੜਾ ਆਪਾਂ ਲੜ ਰਹੇ ਆ। ਅੱਜ ਕਿਸਾਨਾਂ ਨੂੰ ਵੀ ਇਹ ਚਾਹੀਦਾ ਵਾ ਕਿ ਆਪਾਂ ਪੈਰ ਪਿੱਛੇ ਨਾ ਪੁੱਟੀਏ, ਆਪਾਂ ਪੈਰ ਜਿਹੜੇ ਆ ਗਾਂਹ ਨੂੰ ਪੁੱਟੀਏ, ਕਿਉਂਕਿ ਬੜੀ ਇਹ ਜਿਹੜੀ ਤੁਸੀਂ ਗੱਲ ਕੀਤੀ ਆ ਵੀ ਪਰਾਲੀਆਂ ਦੇ ਮੁੱਦਿਆਂ ਤੇ ਰੈੱਡ ਐਂਟਰੀਆਂ ਹੋ ਰਹੀਆਂ ਤੇ ਪਰਾਲੀਆਂ ਦੇ ਮੁੱਦਿਆਂ ਤੇ ਸੁਪਰੀਮ ਕੋਰਟ ਦੀ ਟਿੱਪਣੀ ਆ ਜਾਣੀ ਵੀ ਕਿਸਾਨਾਂ ਨੂੰ ਜੇਲ੍ਹਾਂ 'ਚ ਦੇ ਦਿਓ, ਇਹਦਾ ਮਤਲਬ ਇਹ ਕਿੱਥੋਂ ਬੋਲਿਆ ਜਾ ਰਿਹਾ ਵਾ? ਅੱਜ ਸਭ ਤੋਂ ਵੱਧ ਪਰਚੇ ਜਿਹੜੇ ਅੰਮ੍ਰਿਤਸਰ ਜ਼ਿਲ੍ਹੇ ਦੇ ਉੱਤੇ ਹੋਏ ਆ। ਅਸੀਂ ਇਹ ਗੱਲ ਤੋਂ ਆਪਣੇ ਤੁਹਾਡੇ ਚੈਨਲ ਤੋਂ ਵੀ ਇਹ ਕਹਿੰਦੇ ਆ ਕਿਸਾਨ ਸਾਥੀਆਂ ਨੂੰ, ਜਿਹਦੇ ਤੇ ਵੀ ਪਰਚਾ ਹੋਇਆ ਸਾਡੇ ਨਾਲ ਸੰਪਰਕ ਸਾਧੇ, ਉਹਨੂੰ ਜੇਲ੍ਹ ਜਾਣ ਦੀ ਲੋੜ ਨਹੀਂ, ਅਸੀਂ ਉਹਦੇ ਵਾਸਤੇ ਜੇਲ੍ਹ ਜਾਵਾਂਗੇ। ਦੂਜੀ ਗੱਲ ਇਹ, ਪਿੰਡ ਸੰਗਤਪੁਰੇ ਦੇ ਵਿੱਚ ਅੱਜ ਸਾਨੂੰ ਇੱਕ ਕਿਸਾਨ ਵੀਰ ਵਾ, ਉਹਨੂੰ 5-7 ਦਿਨ ਹੋ ਗਏ ਰੋਜ਼ ਫੋਨ ਕਰਦਾ, ਉਹ ਬਲਾਕ ਅਫਸਰਾਂ ਨੂੰ ਫੋਨ ਕਰਦਾ। ਐਤਕੀ ਲਗਾਤਾਰ ਮੀਂਹ ਪੈਂਦੇ ਰਹੇ ਆ ਤੇ ਕੰਬਾਈਨਾਂ ਜਿਹੜੀਆਂ ਇੱਕ ਇੱਕ ਫੁੱਟ ਜਿਹੜੀਆਂ ਪੈਲੀ 'ਚ ਖੁੱਭ ਕੇ ਜਿਹੜਾ ਵਾ ਉਹ ਝੋਨੇ ਵੱਢਦੇ ਰਹੀਆਂ।
ਤੇ ਉੱਥੇ ਕੋਈ ਬੇਲਰ ਵਾਲਾ ਆਉਂਦਾ ਹੀ ਨਹੀਂ। 10 ਬੇਲਰ ਵਾਲੇ ਉਹਨੇ ਸੱਦੇ, ਆਪਣੇ ਕੋਲੋਂ ਪੈਸੇ ਦੇਣ ਲਈ ਵੀ ਸੱਦੇ, ਕੋਈ ਬੇਲਰ ਵਾਲਾ ਆ ਕੇ ਰਾਜੀ ਨਹੀਂ। ਤੇ ਜਿਹੜੇ ਆ ਸਾਡੇ ਅਫਸਰ ਸਾਹਿਬਾਨ ਜਾਂਦੇ, ਉਹ ਕਹਿੰਦੇ ਸ਼ਾਮਾਂ ਨੂੰ ਦੱਸਾਂਗੇ, ਹਰ ਰੋਜ਼ ਸ਼ਾਮਾਂ ਨੂੰ। ਹੁਣ 10 ਦਿਨ ਤੇ ਹੋ ਗਏ, ਅਸੀਂ ਆਪ ਜਾ ਕੇ ਉਹਨੂੰ ਅੱਗ ਲਾ ਦਾਂਗੇ।
ਲੱਗਦਾ ਨਹੀਂ ਕਿਤੇ ਨਾ ਪਰਾਲੀ ਨੂੰ ਤੁਸੀਂ ਆਪ ਜਾ ਕੇ ਅੱਗ ਲਾਓਗੇ, ਤੁਹਾਡੇ ਤੇ ਵੀ ਪਰਚੇ ਹੋਣਗੇ, ਪਰ ਲੱਗਦਾ ਨਹੀਂ ਕਿਤੇ ਨਾ ਕਿਤੇ ਨੁਕਸਾਨ ਹੁੰਦਾ? ਲੋਕ ਆਕਸੀਜਨ ਲੈਂਦੇ ਆ, ਛੋਟੇ ਛੋਟੇ ਬੱਚੇ ਬਿਮਾਰ ਹੁੰਦੇ ਆ, ਬਜ਼ੁਰਗ ਬਿਮਾਰ ਹੁੰਦੇ ਆ, ਲੱਗਦਾ ਨਹੀਂ ਕਿ ਕਿਸਾਨ ਬੰਦ ਕਰ ਦੇਣ? ਸਰਕਾਰ ਕਹਿੰਦੀ ਹੈ ਤੇ ਬੰਦ ਕਰ ਦਿਓ ਹਾਂ।
ਵੇਖੋ, ਇਹ ਬੜਾ ਜ਼ਰੂਰੀ ਸਵਾਲ ਵਾ, ਸਾਨੂੰ ਫਾਹੇ ਤੇ ਲਾਉਣਾ ਚਾਹੀਦਾ, ਪਰ ਜਿੱਦਣ ਅਸੀਂ ਦਰਖਤ ਲਾਉਣੇ ਆ, ਅਸੀਂ ਜਿੰਨੀ ਆਕਸੀਜਨ ਦਿੰਦੇ ਆ, ਕਦੇ ਸਾਨੂੰ ਸਨਮਾਨ ਵੀ ਤਾਂ ਦੇਣਾ ਚਾਹੀਦਾ ਨਾ।
ਤੇ ਦਰਖਤ ਉਦੋਂ ਵੀ ਤੁਹਾਨੂੰ ਲਾਉਣੇ ਚਾਹੀਦੇ, ਉਦੋਂ ਵੀ ਸਨਮਾਨ ਦੇਣਾ ਚਾਹੀਦਾ ਜਦੋਂ ਪੈਲੀਆਂ ਦੇ ਲੰਬੇ ਲੰਬੇ ਜਿਹੜੇ ਸਾਰੇ ਦੇ ਸਾਰੇ ਰੁੱਖ ਸਾੜ ਦਿੰਦੇ, ਤੁਹਾਡੇ ਕਿਸਾਨ ਭਰਾ ਹੀ ਸਾੜ ਦਿੰਦੇ ਆ ਜੀ।
ਨਹੀਂ, ਵੇਖੋ, ਜਿਹੜੇ ਸਾਡੇ ਆਪਾਂ ਕਰਦੇ ਆ ਨਾ, ਇਹਦੇ ਉੱਤੇ ਅਸੀਂ ਇਹ ਕਹਿੰਦੇ ਪਾਲਿਸੀ ਲਿਆਉਣੀ ਚਾਹੀਦੀ। ਜਿਹੜੀ ਸੜਕਾਂ ਦੀ ਗੱਲ ਕੀਤੀ ਤੁਸੀਂ, ਸੜਕਾਂ ਦੇ ਪਾਲਿਸੀ ਹੋਵੇ ਵੀ ਜਿਹੜੇ ਕਿਸਾਨ ਦੇ ਸਾਹਮਣੇ ਸੜਕ ਤੇ ਦਰਖਤ ਲੱਗੇ, ਉਸ ਕਿਸਾਨ ਦੇ ਹੋਣਗੇ, ਪਰ ਉਹ ਹੋਣਗੇ ਉਹ ਵੀ ਜਿਹੜਾ ਉਹਨੂੰ ਫਲ ਲੱਗਦਾ ਹੋਊਗਾ, ਉਹਨੂੰ ਫਲ ਲੱਗਦਾ, ਉਹ ਦਰਖਤ ਨਹੀਂ, ਉਹਦਾ ਫਲ। ਤੇ ਕਿਸਾਨ ਜਿਹੜੇ ਆਪਣੇ ਦਰਵਾਜ਼ਿਆਂ ਦੇ ਅੱਗੇ ਜਿੱਥੇ ਸੜਕਾਂ ਦਾ ਮੰਨ ਲਓ ਵੀ ਮੇਨ ਵਾ, ਉਹਦੇ ਉੱਤੇ ਫਲਦਾਰ ਬੂਟੇ ਲਾਉਣਗੇ, ਅੰਬ ਲਾਉਣਗੇ, ਜਾਮਨ ਲਾਉਣਗੇ, ਸਾਰਾ ਕੁਝ। ਤੇ ਜਦੋਂ ਉਹਨਾਂ ਨੂੰ ਵੇਚਣ ਦੀ ਸਮਝ ਆ ਜਾਊਗੀ ਨਾ ਵੀ ਇਹਦੇ ਆਪਣਾ ਵੇਚਣਾ, ਤੇ ਉਦੋਂ ਕਿਸਾਨ ਜਿਹੜੇ ਆ ਉਹਨਾਂ ਬੂਟਿਆਂ ਦੀ ਆਪਣੇ ਘਰ ਨਾਲੋਂ ਵੀ ਵੱਧ ਰਾਖੀ ਕਰਿਆ ਕਰਨਗੇ, ਰਾਤ ਜਾ ਕੇ ਵੀ ਰਾਖੀ ਕਰਿਆ ਕਰਨਗੇ ਉਹਨਾਂ ਬੂਟਿਆਂ ਦੀ। ਦੇਸ਼ ਨੂੰ ਚਲਾਉਣਾ ਤੇ ਫਿਰ ਤਕਨੀਕਾਂ ਤੇ ਉਹ ਚਾਹੀਦੀਆਂ ਜਿਹੜੀਆਂ ਲੋਕ ਹਿੱਤਾਂ 'ਚ ਹੋਣ।
ਪਰ ਜੇ ਦੇਸ਼ ਨੂੰ ਚਲਾਉਣਾ ਤੇ ਮੈਨੂੰ ਲੱਗਦਾ ਨਹੀਂ ਪ੍ਰਦੂਸ਼ਣ ਵੀ ਫੈਲਾਉਣਾ ਸਾਡਾ ਹੱਕ ਨਹੀਂ ਬਣਦਾ। ਅਸੀਂ ਹਰ ਜਗ੍ਹਾ ਤੇ ਭਾਵੇਂ ਬੇਸ਼ੱਕ ਗੱਲ ਕਰਦੇ ਹਾਂ, ਨਾੜ ਨੂੰ ਵੀ ਅੱਗ ਲਾ ਦਿੰਦੇ ਹਾਂ, ਪਰਾਲੀ ਨੂੰ ਵੀ ਅੱਗ ਲਾ ਦਿੰਦੇ ਹਾਂ, ਹੋਰ ਵੀ ਜਿਹੜੀ ਰਹਿੰਦ ਖੂੰਹਦ ਹੁੰਦੀ ਉਹਨੂੰ ਵੀ ਅੱਗ ਲਾ ਦਿੰਦੇ ਹਾਂ। ਅਸੀਂ ਵੀ ਤਾਂ ਇਸ ਦੇਸ਼ ਦੇ ਨਾਗਰਿਕ ਨਾ, ਸਾਨੂੰ ਵੀ ਕੁਝ ਸਮਝਣਾ ਚਾਹੀਦਾ।
ਸਾਡਾ ਪ੍ਰਦੂਸ਼ਣ 2%, ਚੈੱਕ ਕਰਾ ਲਿਓ ਉਹਨਾਂ ਕੋਲ ਜਿਹੜੇ ਪ੍ਰਦੂਸ਼ਣ ਕੱਢਦੇ ਆ। ਸਾਡਾ ਪ੍ਰਦੂਸ਼ਣ 2% ਆ, ਤੇ ਜਿਹੜੀਆਂ ਫੈਕਟਰੀਆਂ ਰੋਜ਼ ਅੰਮ੍ਰਿਤ ਤਾਂਹ ਨੂੰ ਛੱਡ ਰਹੀਆਂ, ਉਹਨਾਂ ਵੱਲ ਕੋਈ ਧਿਆਨ ਤੇ ਦੇ ਦਿਓ। ਉਹ ਫੈਕਟਰੀ ਉਹੋ ਹੀ ਆ ਜਿਹਦੇ ਵਾਸਤੇ ਕਰੋੜਾਂ ਰੁਪਏ ਕਹਿ ਦਿੱਤਾ ਸੀ ਵੀ ਜੇ ਤੁਹਾਡੀ ਫੈਕਟਰੀ ਦਾ ਕਿਸਾਨਾਂ ਨੇ ਨੁਕਸਾਨ ਕਰਤਾ ਧਰਨਾ ਮਾਰ ਕੇ ਜੀਰੇ ਵਾਲੀ ਫੈਕਟਰੀ ਦਾ, ਤੇ ਕਰੋੜਾਂ ਰੁਪਏ ਪੰਜਾਬ ਦੀ ਸਰਕਾਰ ਕਹਿੰਦੀ ਅਸੀਂ ਭਰ ਦਿਆਂਗੇ। ਤੇ ਅੱਜ ਉਹ ਆਰਡਰ ਆ ਗਿਆ ਵੀ ਇਹਨੇ ਵਾਕਈ ਇਲਾਕੇ ਦਾ ਸਾਰਾ ਬੇੜਾ ਗਰਕ ਕਰਤਾ, ਇਹਨੂੰ ਬੰਦ ਕਰ ਦਿਓ। ਤੇ ਫਿਰ ਜਿਹੜੇ ਉਹ ਕਰੋੜਾਂ ਰੁਪਏ ਭਰਦੇ, ਉਹਨਾਂ ਨੂੰ ਵੀ ਕਟਹਿਰੇ 'ਚ ਲਿਆਉਣਾ ਚਾਹੀਦਾ ਵਾ। ਉਹਨਾਂ ਨੂੰ ਕਿਸਾਨਾਂ ਦੇ ਨਾਲ ਫਾਹੇ ਲਾ ਦਿਓ, ਸਾਡੇ ਅੱਗੇ ਕਰਕੇ ਲਾਓ ਤੇ ਅਸੀਂ ਵੀ ਮੰਨੀਏ। ਸਾਨੂੰ ਜੋ ਇਹ ਬਣਾਇਆ ਵੀ ਕਿਸਾਨਾਂ ਨੂੰ ਫਾਹੇ ਲਾਈਏ, ਡੱਡੂ ਬਣਾਇਆ ਇੱਕ ਵੀ ਹਰ ਕੋਈ ਜਿਹੜਾ ਤੁਸੀਂ ਐਕਸਪੈਰੀਮੈਂਟ ਕਰਨਾ ਉਹ ਕਿਸਾਨਾਂ ਤੇ ਕਰੋ। ਜੇ ਕਿਸੇ ਨੂੰ ਆਂਹਦੇ ਮਿਸਾਲੀ ਸਜ਼ਾ ਦੇਣੀ ਤੇ ਪਹਿਲਾਂ ਕਿਸਾਨਾਂ ਨੂੰ ਦਿਓ, ਲੋਕ ਇਹਨਾਂ ਵੱਲ ਵੇਖਣ। ਤੇ ਸਾਨੂੰ ਜੇ ਬਣਾਇਆ ਵਾ ਤੁਸੀਂ ਡੱਡੂ, ਤੇ ਤੁਸੀਂ ਉਹਨਾਂ ਨੂੰ ਬਣਾਓ, ਲਿਆਓ ਹਾਂ ਇੱਕ ਜਿਹੜਾ ਉਹ ਜੀਰੇ ਫੈਕਟਰੀ ਵਾਲਿਆਂ ਨੂੰ ਟੰਗੋ ਫਾਹੇ, ਤੇ ਕਿਸਾਨਾਂ ਨੂੰ ਵੀ ਮੱਤ ਆ ਜਾਊ ਵੀ ਐਡੇ ਐਡੇ ਕਰੋੜਾਂ ਰੁਪਈਏ ਵਾਲੇ ਟੰਗ ਤੇ ਹਰ ਕਿਹਦੇ ਪਾਣੀ ਹਾਰ ਵਾ। ਪਰ ਸਹੀ ਦਿਸ਼ਾ ਵਿੱਚ ਚੱਲੋ, ਐਵੇਂ ਨਾ ਵੀ ਹਰ ਗੱਲ 'ਚ ਕਿਸਾਨਾਂ ਨੂੰ ਅੱਗੇ ਲਾ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕਰੋ। ਅਸਲ ਤੁਸੀਂ ਜ਼ਮੀਨਾਂ ਅੰਬਾਨੀਆਂ ਅਡਾਨੀਆਂ ਨੂੰ ਸਾਡੀਆਂ ਦੇਣੀਆਂ, ਪਰ ਜਿੰਨਾ ਚਿਰ ਸਾਡੇ ਹੱਡਾਂ 'ਚ ਜਾਨ ਆ, ਸਾਨੂੰ ਲੜ ਲੈਣ ਦਿਓ ਇਹਦੇ ਉੱਤੇ।
ਨੰਗਲੀ ਸਾਹਿਬ, ਇਹਦਾ ਮਤਲਬ ਵੀ ਤੁਸੀਂ ਸਿੱਧਾ ਸਿੱਧਾ ਮਾਨਯੋਗ ਕੋਰਟ ਦੇ ਹੁਕਮਾਂ ਨੂੰ ਚੈਲੰਜ ਕਰਦੇ ਹੋ ਕਿ ਅਸੀਂ ਪਰਾਲੀ ਸਾੜਾਂਗੇ, ਸਾੜਾਂਗੇ, ਜੇ ਕਿਸਾਨ ਨਹੀਂ ਸਾੜਦਾ ਅਸੀਂ ਜਾ ਕੇ ਸਾੜਾਂਗੇ।
ਨਹੀਂ, ਪਰਾਲੀ ਸਾੜਨਾ ਸਾਡੀ ਅਣਖ ਦਾ ਸਵਾਲ ਨਹੀਂ। ਅਸੀਂ ਇਹ ਕਹਿੰਦੇ ਵੀ ਜੋ ਮਾਨਯੋਗ ਸੁਪਰੀਮ ਕੋਰਟ ਨੇ ਟਿੱਪਣੀ ਕੀਤੀ ਆ, ਉਹ ਇਹ ਕੀਤੀ ਆ ਵੀ ਜਿਹੜਾ ਆਪਣੀ ਡਿਊਟੀ ਦੀ ਕੁਤਾਹੀ ਵਰਤਦਾ, ਉਹਨੂੰ ਮਿਸਾਲੀ ਸਜ਼ਾ ਦਿੱਤੀ ਜਾਵੇ ਨਾ।
ਫਿਰ ਜਿਹੜਾ ਸਾਡਾ 100 ਰੁਪਏ ਦਾ ਕੋਰਟ ਵੱਲੋਂ ਹੁਕਮ ਸੀਗਾ ਵੀ 100 ਰੁਪਏ ਦਾ ਜਿਹੜਾ ਵਾ ਉਹ ਮੁਆਵਜ਼ਾ ਇੱਕ ਕੁਇੰਟਲ ਉੱਤੇ ਕਿਸਾਨਾਂ ਨੂੰ ਦਿੱਤਾ ਜਾਵੇ, ਉਹ 100 ਰੁਪਏ ਦਾ ਮੁਆਵਜ਼ਾ ਕਿੱਥੇ ਚਲ ਗਿਆ? ਕਿਹਾ ਗਿਆ ਸੀਗਾ ਕਿ ਮਸ਼ੀਨਾਂ ਜਿਹੜੀਆਂ ਵਾ ਇਹਨਾਂ ਨੂੰ ਪ੍ਰੋਵਾਈਡ ਕਰਾਈਆਂ ਜਾਣ, ਤੇ ਉਹ ਮਸ਼ੀਨਾਂ ਕਿੱਥੇ ਪ੍ਰੋਵਾਈਡ? ਅੱਜ ਕਈ ਦਿਨ ਹੋ ਗਏ ਕਿਸਾਨ ਰੋਂਦੇ ਫਿਰਦੇ, ਸਾਡੇ ਕੋਲ ਮਸ਼ੀਨਾਂ ਨਹੀਂ ਆ। ਪਹਿਲਾਂ ਇਹਨਾਂ ਅਧਿਕਾਰੀਆਂ ਉੱਤੇ ਵੀ ਜਿਹੜੀ ਟਿੱਪਣੀ ਜਿਹੜਾ ਵਾ ਉਹ ਸਜ਼ਾ, ਮਿਸਾਲੀ ਸਜ਼ਾ ਹੋਣੀ ਚਾਹੀਦੀ ਆ। ਫਿਰ ਜੇ ਕਿਸਾਨ ਸਭ ਕੁਝ ਹੋਣ ਦੇ ਬਾਵਜੂਦ ਵੀ ਕਰਦਾ, ਫਿਰ ਕਿਸਾਨਾਂ ਤੇ ਵੀ ਜਿਹੜੀ ਸਜ਼ਾ ਉਹ ਲਾਜ਼ਮੀ ਹੋਣੀ ਚਾਹੀਦੀ ਆ।
ਸੋ ਧੰਨਵਾਦ। ਇਹ ਸਨ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜ਼ਿਲ੍ਹਾ ਪ੍ਰਧਾਨ ਕਰਮਜੀਤ ਸਿੰਘ ਨੰਗਲੀ, ਜਿਨ੍ਹਾਂ ਦੇ ਨਾਲ ਅਸੀਂ ਦੋ ਜਥੇਬੰਦੀਆਂ ਵਿੱਚ ਜੋ ਵਿਵਾਦ ਚੱਲ ਰਿਹਾ ਉਸ ਨੂੰ ਲੈ ਕੇ ਖਾਸ ਗੱਲਬਾਤ ਕੀਤੀ ਹੈ। ਤੇ ਦੂਜੇ ਪਾਸੇ ਗੱਲ ਕਰੀਏ ਪਰਾਲੀ ਨੂੰ ਲੈ ਕੇ ਵੀ ਉਹਨਾਂ ਨੇ ਸਿੱਧੇ ਤੰਜੇ ਸਰਕਾਰਾਂ ਤੇ ਕਸੇ ਵੀ ਕਿਤੇ ਨਾ ਕਿਤੇ ਸਰਕਾਰਾਂ ਸਾਨੂੰ ਮੁਆਵਜ਼ਾ ਦੇਣ ਤੇ ਅਸੀਂ ਜਿਹੜੀ ਪਰਾਲੀ ਆ ਉਹ ਨਾ ਫੂਕੀਏ।